ਸਕੂਲ 'ਚ ਪੜ੍ਹਦੀ ਕੁੜੀ ਦੇ ਲਈ ਮਾਪਿਆਂ ਨੇ ਮੁੰਡਾ ਦੇਖ ਲਿਆ, ਉਸ ਦਾ ਰਿਸ਼ਤਾ ਪੱਕਾ ਕਰ ਦਿੱਤਾ ਅਤੇ ਅੰਗੇਜਮੈਂਟ ਵੀ ਹੋ ਗਈ। ਇਸ ਕੁੜੀ ਨੂੰ ਭਰੋਸਾ ਸੀ, ਪਿਆਰ ਸੀ ਅਤੇ ਉਹਨਾਂ ਦਾ ਭਵਿੱਖ ਵੀ ਉੱਥੇ ਹੀ ਸੀ ਕਿ ਉਸਨੇ ਉਸੇ ਮੁੰਡੇ ਦੇ ਨਾਲ ਵਿਆਹੀ ਜਾਣਾ ਅਤੇ ਉਹੀ ਉਸਦਾ ਪਤੀ ਹੈ, ਸਭ ਕੁਝ ਹੈ, ਘਰ ਪਰਿਵਾਰ ਵੀ ਉਹੀ ਹੈ। ਪਰ ਜਦੋਂ ਇਹ ਕੁੜੀ ਵਿਆਹ ਤੋਂ ਪਹਿਲਾਂ ਹੀ ਅੰਗੇਜਮੈਂਟ ਤੋਂ ਬਾਅਦ ਮੁੰਡੇ ਨੂੰ ਮਿਲਣ ਜਾਂਦੀ ਹੈ ਤਾਂ ਮੁੰਡੇ ਅਤੇ ਕੁੜੀ ਦੇ ਵੱਲੋਂ ਸਬੰਧ ਬਣਾ ਲਏ ਜਾਂਦੇ ਨੇ ਅਤੇ ਇਸ ਮਗਰੋਂ ਪਤਾ ਲੱਗਦਾ ਹੈ ਕਿ ਕੁੜੀ ਗਰਭਵਤੀ ਹੈ। ਨਾਬਾਲਿਗ ਕੁੜੀ ਮਾਂ ਬਣ ਚੁੱਕੀ ਹੈ, ਪਰ ਇਸ ਦੀ ਉਮਰ ਬਹੁਤ ਘੱਟ ਅਤੇ ਇਹ ਸਕੂਲ ਦੇ ਵਿੱਚ ਪੜ੍ਹਨ ਵਾਲੀ ਕੁੜੀ ਹੈ। ਇਸ ਦੇ ਪਿੱਛੇ ਦੀ ਕਹਾਣੀ ਜਦੋਂ ਸਾਰੀ ਸਾਹਮਣੇ ਆਈ ਤਾਂ ਪਰਿਵਾਰਕ ਮੈਂਬਰ ਆ ਕੇ ਆਖਦੇ ਨੇ ਕਿ ਇਸ ਕੁੜੀ ਦਾ ਵਿਆਹ ਉਸੇ ਮੁੰਡੇ ਦੇ ਨਾਲ ਹੀ ਹੋਣਾ, ਪਰ ਇਹ ਸਾਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਆਇਆ ਅਤੇ ਕੀ ਕੁਝ ਇਸ ਦੇ ਬਾਰੇ ਪਤਾ ਲੱਗਿਆ, ਦੇਖਦੇ ਹਾਂ। ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਨਾਬਾਲਗ ਕੁੜੀ ਨੇ ਜਦੋਂ ਬੱਚੇ ਨੂੰ ਜਨਮ ਦਿੱਤਾ ਤਾਂ ਹਰ ਪਾਸੇ ਇਸ ਬਾਰੇ ਗੱਲ ਹੋਣੀ ਲਾਜ਼ਮੀ ਸੀ। ਜੱਚਾ ਬੱਚਾ ਭਾਵੇਂ ਉਸ ਸਮੇਂ ਬਿਲਕੁਲ ਠੀਕ ਸੀ, ਪਰ ਲੜਕੀ ਦੇ ਨਾਬਾਲਗ ਹੋਣ ਦੇ ਕਾਰਨ ਇਹ ਮਾਮਲਾ ਪੁਲਿਸ ਅਤੇ ਚਾਈਲਡ ਵੈਲਫੇਅਰ ਤੱਕ ਪਹੁੰਚ ਗਿਆ। ਦੋਨਾਂ ਪੱਖਾਂ ਨੂੰ ਸੋਮਵਾਰ ਨੂੰ ਕਮੇਟੀ ਦੇ ਸਾਹਮਣੇ ਪੇਸ਼ ਹੋਣ ਦੇ ਲਈ ਕਿਹਾ ਗਿਆ। ਜਿਹੜਾ ਵੀ ਫੈਸਲਾ ਹੋਏਗਾ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਣੀ ਹੈ। ਦੱਸ ਦਈਏ ਕਿ ਇੱਕ ਸਾਲ ਪਹਿਲਾਂ ਹੀ ਗੁਰਦਾਸਪੁਰ ਦੀ ਸੋਲਾਂ ਸਾਲ ਦੀ ਕੁੜੀ ਅਤੇ ਅੰਮ੍ਰਿਤਸਰ ਦੇ ਉੱਨੀ ਸਾਲ ਦੇ ਮੁੰਡੇ ਦੀ ਮੰਗਣੀ ਹੋਈ। ਲੜਕੀ ਗਿਆਰ੍ਹਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ ਤੇ ਲੜਕੀ ਨੇ ਇੱਕ ਹੁਣ ਪੁੱਤ ਨੂੰ ਜਨਮ ਦੇ ਦਿੱਤਾ। ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਇਹ ਜਨਮ ਦਿੱਤਾ ਗਿਆ, ਉੱਥੇ ਹੀ ਡਿਲੀਵਰੀ ਸ਼ਨੀਵਾਰ ਨੂੰ ਸਵੇਰੇ ਹੋਈ। ਹਸਪਤਾਲ ਪ੍ਰਸ਼ਾਸਨ ਵੱਲੋਂ ਇਸ ਬਾਰੇ ਸਖੀ ਵਨ ਸਟਾਪ ਅਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਜਦ ਦੋਵੇਂ ਜਾਣੇ ਮੌਕੇ ਤੇ ਪਹੁੰਚਦੇ ਨੇ ਤਾਂ ਪੂਰੀ ਗੱਲਬਾਤ ਪੁੱਛੀ ਜਾਂਦੀ ਹੈ ਤਾਂ ਮਾਂ ਅਤੇ ਇਸ ਬੱਚੀ ਦੇ ਵੱਲੋਂ ਜੋ ਕੁਝ ਦੱਸਿਆ ਗਿਆ, ਇਹਦੇ ਵਿੱਚ ਇਹੀ ਕਿਹਾ ਗਿਆ ਕਿ ਦੋਨਾਂ ਪੱਖਾਂ ਦੀ ਸਹਿਮਤੀ ਹੋਈ ਹੈ ਅਤੇ ਉਸ ਤੋਂ ਬਾਅਦ ਹੀ ਇਹ ਸਭ ਕੁਝ ਕੀਤਾ ਗਿਆ। ਦੋਨਾਂ ਪੱਖਾਂ ਦੀ ਸਹਿਮਤੀ ਦੀ ਗੱਲ ਮੰਨਦੇ ਹੋਏ ਕਾਰਵਾਈ ਤਾਂ ਫਿਰ ਵੀ ਹੋਵੇਗੀ ਹੀ, ਕਿਉਂਕਿ ਇਹ ਕੁੜੀ ਨਾਬਾਲਗ ਹੈ।
ਕਿ ਇੱਕ ਸਤਾਰਾਂ ਸਾਲ ਦੀ ਬੱਚੀ ਨੇ ਅ, ਇੱਕ ਬੱਚੇ ਨੂੰ ਜਨਮ ਦਿੱਤਾ। ਅ, ਸਰ ਮੇਰੇ ਨਾਲ ਅ, ਮਾਨਯੋਗ ਸੀ ਡਬਲਯੂ ਸੀ ਦੇ ਮੈਂਬਰ ਸ੍ਰੀ ਰਤਨ ਸਰ ਜੀ, ਵਨ ਸਟਾਪ ਸੈਂਟਰ ਦੇ ਇੰਚਾਰਜ ਅਨੂ ਮੈਮ, ਸਾਡੀ ਟੀਮ ਇੱਥੇ ਮੌਕੇ ਤੇ ਪਹੁੰਚੀ। ਆ ਕੇ ਦੇਖਿਆ ਬੱਚਾ ਵੀ ਠੀਕ ਹੈ ਤੇ ਮਦਰ ਵੀ ਠੀਕ ਹੈ, ਦੋਨੇ ਜਣੇ ਠੀਕ ਨੇ। ਬਾਕੀ ਆਪਾਂ ਅ, ਉਹਦੀ ਜਿਹੜੀ ਅਗਲੀ ਕਾਰਵਾਈ ਹੈ ਉਹ ਕਰ ਰਹੇ ਹਾਂ, ਉਹਨੂੰ ਦੇਖ
ਕੀ ਕਾਰਵਾਈ ਬਣਦੀ ਕਾਨੂੰਨ ਤੌਰ ਕਾਨੂੰਨੀ ਤੌਰ ਤੇ?
ਸਰ, ਇਹਦੀ ਇਸ ਤਰ੍ਹਾਂ ਵਾ ਕਿ ਦੇਖੋ, ਕੁੜੀ ਅੰਡਰ ਏਜ ਹੈ। ਪਹਿਲਾਂ ਤਾਂ ਕੁੜੀ ਆਪਣੇ ਸਹੁਰੇ ਪਰਿਵਾਰ ਕੋ ਨਹੀਂ ਜਾਏਗੀ।
ਉਸ ਕੁੜੀ ਨੂੰ ਆਪਾਂ ਦੇਖਣੇ ਆ ਕਿ ਉਹ ਕੁੜੀ ਦਾ ਪ੍ਰੈਜ਼ੈਂਟ ਪੋਜੀਸ਼ਨ ਕੀ ਹੈ। ਪ੍ਰੈਜ਼ੈਂਟ ਪੋਜੀਸ਼ਨ ਦੇਖ ਕੇ ਜੇਕਰ ਉਹਦੇ ਮਦਰ ਕਹਿੰਦੇ ਆ ਕਿ ਆਪਾਂ ਕੁੜੀ ਨੂੰ ਅਮ, ਰੱਖਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਪਹਿਲਾਂ ਤਾਂ ਆਪਾਂ ਸੀਡਬਲਯੂਸੀ ਅੱਗੇ ਪ੍ਰੋਡਿਊਸ ਕਰਾਂਗੇ, ਸੀਡਬਲਯੂਸੀ ਅੱਗੇ ਬਿਆਨ ਹੋਣਗੇ, ਅੱਗੋਂ ਸੀਡਬਲਯੂਸੀ ਡਿਸੀਜਨ ਲਏਗੀ ਕਿ ਆਪਾਂ ਨੂੰ ਕਿਸ ਤਰ੍ਹਾਂ ਕਰਨਾ।
ਕੋਈ ਰੋਕ ਕੋਈ ਰੋਕ ਰੱਬ ਲਾਇਆ ਕਿਦਾਂ ਬੱਚਾ ਕਿਦਾ?
ਸਰ, ਉਹਨਾਂ ਨੇ ਕੁਛ ਨਹੀਂ ਕਿਹਾ। ਉਹਨੇ ਕਿਹਾ ਕਿ ਮੇਰੀ ਰਿੰਗ ਸੈਰਾਮਨੀ ਹੋਈ ਹੈ ਕੁੜੀ ਨੇ ਤੇ ਉਸੇ ਲੜਕੇ ਦਾ, ਉਹਦੇ ਇਨ-ਲਾਜ਼ ਵੀ ਇੱਥੇ ਨਾਲ ਹੀ ਨੇ।
ਦੋਨਾਂ ਪਰਿਵਾਰਾਂ ਤੇ ਕਾਰਵਾਈ ਹੋਏਗੀ?
ਸਰ, ਉਹ ਸੀਡਬਲਯੂਸੀ ਡਿਸੀਜਨ ਲਏਗੀ।
ਕਹਿੰਦੇ ਬੱਚੀ ਗਿਆਰਵੀਂ ਪੜ੍ਹਦੀ ਪਈ ਹੈ ਜੇ।
ਕੁੜੀ ਪਲੱਸ ਵਨ ਚ ਹੈ, ਕੁੜੀ ਨੇ ਇਹੀ ਗੱਲ ਕਹੀ ਹੈ। ਹੁਣ ਅੱਗੋਂ ਜੋ ਫੈਸਲਾ ਹੋਏਗਾ ਸੀਡਬਲਯੂਸੀ ਪਹਿਲਾਂ ਦੇਖਾਂਗੇ, ਪੂਰੇ ਲਵਾਂਗੇ ਜਾਇਜ਼ਾ ਲੈ ਕੇ ਉਸ ਤੋਂ ਬਾਅਦ ਸੀਡਬਲਯੂਸੀ।
ਮੁੰਡਾ ਵੀ ਨਾਬਾਲਗ ਹੈ?
ਮੁੰਡਾ ਕਹਿੰਦੇ ਵੀਹ ਸਾਲ ਦਾ, ਹਲੇ ਉਹਦਾ ਆਪਾਂ ਕੋਈ ਪ੍ਰੂਫ ਨਹੀਂ ਦੇਖਿਆ। ਲੜਕੀ ਦਾ ਪ੍ਰੂਫ ਤੇ ਦੇਖ ਲਿਆ, ਉਹ ਆਏਗਾ ਦੇਖ ਕੇ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਸਾਰਾ ਸਰ, ਮੈਂ ਤੁਹਾਨੂੰ ਕਹਿਣਾ, ਆਪਾਂ ਜਸਟ ਆਏ ਆ, ਆ ਕੇ ਪੂਰੀ ਦੇਖ ਕੇ ਸੀਡਬਲਯੂਸੀ ਅੱਗੇ ਪ੍ਰੋਡਿਊਸ ਕਰਾਂਗੇ, ਜੋ ਡਿਸੀਜਨ ਲੈਣਗੇ ਉਦਾਂ ਆਏਗਾ।
ਪਤਾ ਲੱਗਾ ਸੀ ਇੱਥੇ?
ਮੈਂ ਰਤਨ ਲਾਲ, ਸੀਡਬਲਯੂਸੀ ਮੈਂਬਰ। ਜਾਣਕਾਰੀ ਇਹ ਮਿਲੀ ਸੀ ਕਿ ਇੱਕ ਅ, ਨਾਬਾਲਗ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ ਹੈ ਔਰ ਇਹਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅਸੀਂ ਬੱਚੇ ਦੇ ਬਾਰੇ ਫੈਸਲਾ ਕਰਾਂਗੇ, ਪਰਿਵਾਰ ਨੂੰ ਪੁੱਛ ਕੇ, ਲੜਕੀ ਨੂੰ ਪੁੱਛ ਕੇ ਵੀ ਕੀ ਉਹ ਬੱਚੇ ਨੂੰ ਰੱਖਣਾ ਚਾਹੁੰਦੇ ਨੇ ਜਾਂ ਬੱਚੇ ਨੂੰ ਉਹ ਸਰੈਂਡਰ ਕਰਨਾ ਚਾਹੁੰਦੇ ਨੇ। ਜੋ ਸਰੈਂਡਰ ਕਰਨਾ ਚਾਹੁੰਣਗੇ ਤਾਂ ਅਸੀਂ ਬੱਚੇ ਨੂੰ ਜਲੰਧਰ ਸ਼ਿਫਟ ਕਰਾਂਗੇ ਔਰ ਉੱਥੇ ਇਹਦੀ ਦੇਖਭਾਲ ਲਈ ਉਹ ਹੋਮ ਵਿੱਚ ਬੱਚਾ ਜਾਏਗਾ ਔਰ ਉਹਦੀ ਪਰਵਰਿਸ਼ ਉੱਥੇ ਹੋਏਗੀ ਔਰ
ਅਜਿਹੇ ਕੇਸਾਂ ਵਿੱਚ ਅਜਿਹੇ ਕੇਸਾਂ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਜਾ ਸਕਦੀ ਹੈ?
ਉਹ Prevention of Child Marriage Act ਦੇ ਤਹਿਤ ਜਿਹੜਾ ਉਹ ਫੈਸਲਾ ਲਿਆ ਜਾਏਗਾ, ਟੂ ਕੋਰਟ ਹੋਏਗਾ, ਕੋਰਟ ਡਿਸਾਈਡ ਕਰੇਗੀ ਕਿ ਇਹਦੇ ਤੇ ਕਿਹੜੀ ਕਾਰਵਾਈ ਜਿਹੜੀ ਉਹ।
ਅਗਰ ਦੋਨੋਂ ਪਰਿਵਾਰ ਸਹਿਮਤ ਹੋ ਜਾਂਦੇ ਆ?
ਨਹੀਂ, ਸਹਿਮਤ ਹੋਣ ਫਿਰ ਵੀ ਅ, ਕਿਉਂਕਿ ਉਹਨਾਂ ਨੇ ਆਫੈਂਸ ਕਰਿਆ, ਆਫੈਂਸ ਬਣਦਾ ਹੈ।
ਜੇ ਬੱਚਾ ਬੱਚਾ ਮਾਂ ਰੱਖਣਾ ਚਾਹੁੰਦੀ ਹੈ ਸਭ ਫਿਰ?
ਅੰਡਰ ਉਹਦੇ ਬਾਰੇ ਚ ਮੈਂ ਅਜੇ ਅ, ਕੁਝ ਨਹੀਂ ਕਹਿ ਸਕਦਾ। Committee member as a whole ਫੈਸਲਾ ਕਰਨਗੇ ਇਹਦੇ ਬਾਰੇ ਕੀ ਕਰਨਾ ਹੈ।
ਹੈ ਕਿਤੇ ਨਾ ਕਿਤੇ ਕ੍ਰਾਈਮ ਹੈ ਜੀ ਇਹ, ਬਿਲਕੁਲ ਗਲਤ।
ਇਹ ਕ੍ਰਾਈਮ ਹੈ।